ਜਿਸ ਪਵਿੱਤਰ ਜਗ੍ਹਾ ਤੇ ਗੁਰੂ ਨਾਨਕ ਦੇਵ ਜੀ ਨੇ ਏਕ ਓੰਕਾਰ ਦਾ ਪਾਠ ਉਚਾਰਿਆ, ਪਰ ਉਸ ਸਥਾਨ ਤੇ ਕਈ ਸਾਲਾਂ ਬਾਅਦ ਸ਼ਰਾਬ ਤੇ ਗੰਦੇ ਨਾਚ ਨਾਲ ਬੇਅਦਬੀ ਕੀਤੀ ਗਈ। ਇਹ ਬੇਅਦਬੀ ਸਿੰਘਾਂ ਦੁਆਰਾ ਸਹਿਣ ਨਹੀਂ ਕੀਤੀ ਗਈ। ਉਹਨਾਂ ਦਾ ਇਸ ਪਵਿੱਤਰ ਸਥਾਨ ਨਾਲ ਪਿਆਰ ਤੇ ਸ਼ਰਧਾ ਇੰਨੀ ਸੀ ਕਿ ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਆਪਣੇ ਚੌੜੇ ਸੀਨੇ ਗੋਲੀਆਂ ਅੱਗੇ ਕਰ ਦਿੱਤੇ। ਅਸੀਂ ਗੱਲ ਕਰ ਰਹੇ ਹਾਂ ਨਨਕਾਣਾ ਸਾਹਿਬ ਗੁਰਦੁਆਰੇ ਵਿੱਚ ਹੋਏ ਸਾਕੇ ਦੀ, ਜੋ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਹੈ। ਇਸ ਸਾਕੇ ਨੂੰ ਸਮਝਣ ਲਈ ਸਾਨੂੰ ਉਸ ਸਮੇਂ ਦੌਰਾਨ ਹੋਈਆਂ ਘਟਨਾਵਾਂ ਬਾਰੇ ਜਾਣਨਾ ਪਵੇਗਾ। ਜਦੋਂ ਅੰਗਰੇਜ਼ਾਂ ਨੇ ਅਠਾਰਾਂ ਸੌ ਉਨਤਾਲੀ ਵਿੱਚ ਪੰਜਾਬ ਤੇ ਕਬਜ਼ਾ ਕੀਤਾ ਤਾਂ ਉਹਨਾਂ ਨੇ ਆਪਣੇ ਝੋਲੀ ਚੱਕ ਮਹੰਤਾਂ ਨੂੰ ਗੁਰਦੁਆਰਿਆਂ ਨਾਲ ਸੰਬੰਧਿਤ ਜਾਇਦਾਦਾਂ ਦਾ ਮਾਲਕ ਬਣਾ ਦਿੱਤਾ। ਇਸ ਤੋਂ ਜੋ ਆਮਦਨ ਆਉਂਦੀ, ਉਸ ਨੂੰ ਉਹ ਗੁਰਦੁਆਰਿਆਂ ਤੇ ਸਮਾਜਿਕ ਭਲਾਈ ਦੀ ਥਾਂ ਆਪਣੀ ਐਸ਼ਪਰਸਤੀ ਤੇ ਲਾਉਣ ਲੱਗੇ। ਉਸ ਸਮੇਂ ਦੌਰਾਨ ਹੀ ਉੱਨੀ ਸੌ ਵੀਹ ਵਿੱਚ ਅਕਾਲੀ ਅਖਬਾਰ ਛਪਣ ਨਾਲ ਸਿੱਖ ਕੌਮ ਅੰਦਰ ਜਾਗਰੂਕਤਾ ਆਉਣ ਲੱਗੀ ਅਤੇ ਗੁਰਦੁਆਰਿਆਂ ਨੂੰ ਮਹੰਤਾਂ ਤੋਂ ਆਜ਼ਾਦ ਕਰਾਉਣ ਲਈ ਅਕਾਲੀ ਜਥੇ ਬਣਨ ਲੱਗੇ। ਜੇਕਰ ਅਸੀਂ ਗੱਲ ਕਰੀਏ ਗੁਰਦੁਆਰਿਆਂ ਨੂੰ ਮਿਲੀਆਂ ਜ਼ਮੀਨਾਂ ਦੀ, ਤਾਂ ਇਹ ਖਾਲਸਾ ਰਾਜ ਦੌਰਾਨ ਮਹਾਰਾਜਾ ਰਣਜੀਤ ਸਿੰਘ ਨੇ ਪੰਜਾਬ ਦੇ ਸਾਰੇ ਗੁਰਦੁਆਰਿਆਂ ਵਿੱਚ ਵੰਡੀਆਂ ਸਨ, ਤਾਂ ਜੋ ਇਹਨਾਂ ਦੀ ਆਮਦਨ ਗੁਰਦੁਆਰਿਆਂ ਵਿੱਚ ਧਾਰਮਿਕ ਲੰਗਰ ਦੀ ਸੇਵਾ ਤੇ ਸਮਾਜ ਭਲਾਈ ਲਈ ਵਰਤੀ ਜਾ ਸਕੇ। ਹੁਣ ਗੱਲ ਕਰਦੇ ਹਾਂ ਨਨਕਾਣਾ ਸਾਹਿਬ ਗੁਰਦੁਆਰੇ ਦੇ ਮਹੰਤ ਨਰਾਇਣ ਦਾਸ ਦੀ। ਉਹ ਵੀ ਹੋਰ ਮਹੰਤਾਂ ਦੀ ਤਰ੍ਹਾਂ ਸ਼ਰਾਬੀ ਤੇ ਬਦਚਲਣ ਸੀ। ਗੱਦੀ ਤੇ ਬੈਠਣ ਵੇਲੇ ਉਸ ਨੇ ਸੰਗਤ ਨੂੰ ਵਚਨ ਦਿੱਤਾ ਸੀ ਕਿ ਉਹ ਪਹਿਲਾਂ ਵਾਲੇ ਮਹੰਤ ਦੀ ਤਰ੍ਹਾਂ ਕੁਕਰਮ ਨਹੀਂ ਕਰੇਗਾ। ਇਸ ਦੇ ਬਾਵਜੂਦ ਉਸਨੇ ਗੁਰਦੁਆਰਿਆਂ ਨੂੰ ਸ਼ਰਾਬੀਆਂ ਤੇ ਵੇਸ਼ਾਵਾਂ ਦਾ ਅੱਡਾ ਬਣਾ ਦਿੱਤਾ। ਇਹ ਦੇਖ ਕੇ ਸਿੱਖਾਂ ਨੇ ਮਹੰਤਾਂ ਨੂੰ ਸਮਝਾਉਣ ਲਈ ਨਨਕਾਣਾ ਸਾਹਿਬ ਵਿੱਚ ਇਕੱਠੇ ਹੋਣ ਦੀ ਸਲਾਹ ਬਣਾਈ, ਪਰੰਤੂ ਮਹੰਤ ਦੇ ਦਿਲ ਵਿੱਚ ਬੇਈਮਾਨੀ ਸੀ। ਉਸਨੇ ਬਾਹਰੋਂ ਗੁੰਡੇ ਬਦਮਾਸ਼, ਹਰ ਤਰ੍ਹਾਂ ਦੇ ਹਥਿਆਰ ਅਤੇ ਮਿੱਟੀ ਦੇ ਤੇਲ ਦੇ ਪੀਪੇ ਮੰਗਵਾ ਕੇ ਗੁਰਦੁਆਰੇ ਅੰਦਰ ਰਖਵਾ ਲਏ। ਉਸ ਦਾ ਇਰਾਦਾ ਸੀ ਕਿ ਜਦੋਂ ਪੰਥਕ ਲੀਡਰ ਆਉਣਗੇ ਤਾਂ ਉਹ ਉਹਨਾਂ ਨੂੰ ਗੁੰਡਿਆਂ ਵੱਲੋਂ ਮਰਵਾ ਦੇਵੇਗਾ, ਜਿਸ ਨਾਲ ਗੁਰਦੁਆਰਾ ਸੁਧਾਰਕ ਲਹਿਰ ਖਤਮ ਹੋ ਜਾਵੇਗੀ। ਸਰਦਾਰ ਕਰਤਾਰ ਸਿੰਘ ਝੱਬਰ ਨੂੰ ਮਹੰਤਾਂ ਦੀ ਸਾਜ਼ਿਸ਼ ਦਾ ਪਤਾ ਲੱਗ ਗਿਆ ਅਤੇ ਉਸਨੇ ਆਪਣੇ ਸਾਥੀਆਂ ਨਾਲ ਸਲਾਹ ਕਰਕੇ ਫੈਸਲਾ ਕੀਤਾ ਕਿ ਵੀਹ ਫਰਵਰੀ ਉੱਨੀ ਸੌ ਇੱਕੀ ਨੂੰ ਲਾਹੌਰ ਵਿਖੇ ਕਾਨਫਰੰਸ ਹੈ, ਤਾਂ ਉਹ ਉਸ ਦਿਨ ਹੀ ਤਿੰਨ ਚਾਰ ਹਜ਼ਾਰ ਸਿੰਘਾਂ ਦਾ ਜਥਾ ਲੈ ਕੇ ਗੁਰਦੁਆਰਾ ਜਨਮ ਸਥਾਨ ਤੇ ਕਬਜ਼ਾ ਕਰ ਲੈਣਗੇ। ਫੈਸਲਾ ਹੋਇਆ ਕਿ ਤਿੰਨ ਜਥੇ ਜੋ ਕਿ ਧਾਰੋਵਾਲ, ਲਾਇਲਪੁਰ ਤੇ ਝੱਬਰ ਤੋਂ ਆਉਣਗੇ, ਉਹ ਗੁਰਦੁਆਰੇ ਬਾਹਰ ਇਕੱਠੇ ਹੋ ਕੇ ਪੰਜ ਵਜੇ ਗੁਰਦੁਆਰੇ ਵਿੱਚ ਦਾਖਲ ਹੋ ਜਾਣਗੇ। ਗੁਰਦੁਆਰੇ ਦੇ ਅੰਦਰ ਦਾਖਲ ਹੋ ਕੇ ਭਾਈ ਲਛਮਣ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਬੈਠ ਕੇ ਆਸਾ ਦੀ ਵਾਰ ਦਾ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ।
ਮਹੰਤਾਂ ਨੇ ਆਪਣੇ ਗੁੰਡਿਆਂ ਨੂੰ ਮਿੱਥੀ ਸਾਜ਼ਿਸ਼ ਅਨੁਸਾਰ ਕਾਰਵਾਈ ਕਰਨ ਦਾ ਹੁਕਮ ਦਿੱਤਾ। ਗੁਰਦੁਆਰੇ ਦੇ ਕਮਰਿਆਂ ਉੱਪਰੋਂ ਮਹੰਤ ਦੇ ਗੁੰਡਿਆਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਗੁਰਦੁਆਰੇ ਦੇ ਬਾਹਰ ਜੋ ਸਿੱਖ ਡਿਊਟੀ ਕਰ ਰਹੇ ਸਨ, ਪਹਿਲਾਂ ਉਹਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਜਦੋਂ ਬਾਹਰਲੇ ਸਾਰੇ ਸਿੰਘਾਂ ਨੂੰ ਗੋਲੀਆਂ ਵੱਜ ਗਈਆਂ ਤਾਂ ਗੰਡਾਸੇ, ਬਰਛੇ, ਕਿਰਪਾਨਾਂ ਅਤੇ ਬੰਦੂਕਾਂ ਲੈ ਕੇ ਗੁੰਡੇ ਹੇਠਾਂ ਉਤਰ ਆਏ ਅਤੇ ਸਾਰੇ ਸਿੰਘਾਂ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ। ਗੁੰਡਿਆਂ ਨੇ ਭਾਈ ਵਿਰਾਮ ਸਿੰਘ ਦੇ ਟੁਕੜੇ ਕਰ ਦਿੱਤੇ। ਸਿੰਘਾਂ ਦੇ ਸਰੀਰਾਂ ਨੂੰ ਨਾਲ ਲੱਗਦੀਆਂ ਘੁਮਾਰਾਂ ਦੀਆਂ ਭੱਠੀਆਂ ਵਿੱਚ ਸੁੱਟ ਦਿੱਤਾ। ਗੁਰਦੁਆਰੇ ਦੇ ਅੰਦਰ ਸਾਰੇ ਸਿੰਘ ਸ਼ਹੀਦੀ ਪ੍ਰਾਪਤ ਕਰ ਗਏ। ਜੋ ਫੱਟੜ ਸਨ, ਉਹਨਾਂ ਦੇ ਟੁਕੜੇ ਕਰ ਦਿੱਤੇ ਗਏ। ਮਹੰਤ ਖੁਦ ਇਸ ਕਤਲੇਆਮ ਦੀ ਦੇਖ-ਰੇਖ ਕਰ ਰਿਹਾ ਸੀ। ਇਸ ਤੋਂ ਬਾਅਦ ਮਹੰਤ ਗੁੰਡਿਆਂ ਨੂੰ ਸ਼ਹਿਰ ਵੱਲ ਲੈ ਗਿਆ ਅਤੇ ਜਿੱਥੇ ਕੋਈ ਵੀ ਸਿੱਖ ਨਜ਼ਰ ਆਉਂਦਾ ਤਾਂ ਕਤਲ ਕਰਵਾ ਦਿੰਦਾ। ਇਸ ਘਿਨਾਉਣੀ ਘਟਨਾ ਦੀ ਖ਼ਬਰ ਪੂਰੇ ਪੰਜਾਬ ਵਿੱਚ ਫੈਲ ਗਈ। ਪੂਰੇ ਪੰਜਾਬ ਵਿੱਚ ਹਾਹਾਕਾਰ ਮੱਚ ਗਈ। ਗੁਰਦੁਆਰਾ ਸਾਹਿਬ 'ਤੇ ਸਰਕਾਰ ਨੇ ਕਬਜ਼ਾ ਕਰ ਲਿਆ ਅਤੇ ਗੁਰਦੁਆਰੇ ਨੂੰ ਜਿੰਦਰੇ ਲਾ ਦਿੱਤੇ। ਜਦੋਂ ਭਾਈ ਕਰਤਾਰ ਸਿੰਘ ਝੱਬਰ ਨੂੰ ਖ਼ਬਰ ਮਿਲੀ ਤਾਂ ਉਹਨਾਂ ਨੇ ਸਾਥੀਆਂ ਸਮੇਤ ਅਰਦਾਸਾਂ ਸੋਧ ਕੇ ਕਬਜ਼ੇ ਵਾਸਤੇ ਚਾਲੇ ਪਾ ਦਿੱਤੇ। ਕੁਝ ਸਿੰਘ ਘੋੜਿਆਂ 'ਤੇ ਸਵਾਰ ਹੋ ਕੇ ਪਿੰਡੋ ਪਿੰਡੀ ਖ਼ਬਰ ਦਿੰਦੇ ਗਏ। ਜਥੇ ਦੇ ਨਨਕਾਣਾ ਸਾਹਿਬ ਪਹੁੰਚਣ ਤੱਕ ਚਾਰ ਹਜ਼ਾਰ ਦੇ ਕਰੀਬ ਸਿੰਘ ਅਤੇ ਬੀਬੀਆਂ ਜਥੇ ਵਿੱਚ ਸ਼ਾਮਲ ਹੋ ਗਏ ਸਨ। ਨਨਕਾਣਾ ਸਾਹਿਬ ਕੋਲ ਪਹੁੰਚ ਕੇ ਕਰਤਾਰ ਸਿੰਘ ਝੱਬਰ ਨੇ ਲਕੀਰ ਖਿੱਚ ਕੇ ਕਿਹਾ, ਉਹ ਅੱਗੇ ਆਉਣ ਜਿਨ੍ਹਾਂ ਸ਼ਹੀਦੀ ਪ੍ਰਾਪਤ ਕਰਨੀ ਹੈ। ਸਿੰਘ ਸਿਰਾਂ 'ਤੇ ਕਫ਼ਨ ਬੰਨ੍ਹ ਕੇ ਲਕੀਰ ਪਾਰ ਖੜ੍ਹੇ ਹੋ ਗਏ। ਸਿੰਘਾਂ ਨੂੰ ਅੰਗਰੇਜ਼ੀ ਅਫ਼ਸਰ ਮਿਲੇ, ਗੁਰਦੁਆਰੇ ਨਾ ਜਾਣ ਲਈ ਕਹਿਣ ਲੱਗੇ, ਪਰ ਸਿੰਘ ਨਾ ਮੰਨੇ ਤੇ ਚਾਬੀਆਂ ਮੰਗਣ ਲੱਗੇ। ਫਿਰ ਸਿੱਖਾਂ ਨੇ ਹਥਿਆਰ ਕੱਢ ਲਏ। ਇਹ ਦੇਖ ਕੇ ਅੰਗਰੇਜ਼ਾਂ ਨੇ ਚਾਬੀਆਂ ਦੇ ਦਿੱਤੀਆਂ। ਫਿਰ ਸ਼ਹੀਦ ਹੋਏ ਸਿੰਘਾਂ ਦਾ ਸੰਸਕਾਰ ਕੀਤਾ ਗਿਆ। ਡੇਢ ਸੌ ਦੇ ਕਰੀਬ ਸਿੰਘ ਸ਼ਹੀਦ ਹੋਏ, ਪਰ ਕੇਵਲ ਛਿਆਸੀ ਸਿੰਘਾਂ ਦੇ ਨਾਮ ਹੀ ਮਿਲੇ। SakaNankanaSahib ਸਿਰਫ਼ ਇੱਕ ਇਤਿਹਾਸਕ ਘਟਨਾ ਨਹੀਂ, ਇਹ ਸੱਚ ਲਈ ਦਿੱਤੀ ਗਈ ਅਜਿਹੀ ਕੁਰਬਾਨੀ ਹੈ ਜੋ ਸਦਾ ਲਈ ਸਾਡੀ ਰੂਹ ਵਿੱਚ ਵਸ ਗਈ ਹੈ। ਇਹ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਧਰਮ ਦੀ ਰਾਖੀ ਲਈ ਸਿਰ ਵਾਰਨਾ ਪਵੇ ਤਾਂ ਵੀ ਝੁਕਣਾ ਨਹੀਂ। ਸੱਚ ਦੇ ਰਾਹ ਚਾਹੇ ਲਹੂ ਵਗੇ, ਪਰ ਰਾਹ ਨਹੀਂ ਛੱਡਣਾ। ਆਓ ਅਸੀਂ ਸਿਰ ਨਿਵਾਈਏ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਤੇ ਇਹ ਕਹਾਣੀ ਅੱਗੇ ਤੱਕ ਪਹੁੰਚਾਈਏ ਤਾਂ ਕਿ ਅਸਲ ਇਤਿਹਾਸ ਕਦੇ ਵੀ ਮਿਟੇ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।